ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਜੀ, ਕ੍ਰਸ਼ ਦੇ ਉੱਪਰ ਆਪਾਂ ਇੱਕ ਸੂਟ ਰੈਡੀ ਕੀਤਾ ਪ੍ਰੋਪਰ ਨੀਡਲ ਵਰਕ ਦੇ ਨਾਲ। ਇਹ ਹੋਊਗਾ ਜੀ ਘੇਰਾ, ਆਹ ਰਹੂਗਾ ਜੀ ਬਹੁਤ ਹੀ ਪਿਆਰਾ ਡਿਜ਼ਾਈਨ ਬਾਜੂ ਦਾ। ਇਹ ਮਿਲੂਗਾ ਸਿਰਫ ਇੱਕ ਲੱਕੀ ਕਸਟਮਰ ਨੂੰ। ਜੇ ਤੁਸੀਂ ਸੇਮ ਡਿਜ਼ਾਈਨ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਕਸਟਮਾਈਜ਼ ਵੀ ਹੋਊ। ਦੇਖੋ ਜੀ, ਡਾਇਮੰਡ ਕ੍ਰਸ਼ ਦੀ ਸ਼ਰਟ ਰਹੂਗੀ with tie and dye. Bottom ਵੀ ਬਹੁਤ ਪਿਆਰੀ, ਆਪਾਂ ਤੁਹਾਨੂੰ ਸ਼ੋਅ ਕਰਾਉਂਦੇ ਆ। ਬਹੁਤ ਹੀ ਪਿਆਰੀ ਹੈਗੀ ਹੈ ਜੀ ਬਾਟਮ। ਤੇ ਅੱਜ ਦੇ ਦਿਨ ਲਈ ਸਿਰਫ ਸਿੰਗਲ ਪੀਸ ਹੈ, ਜੋ ਜਿਹਨੇ ਵੀ ਲੈਣਾ ਹੋਇਆ ਜਲਦੀ ਡੀਐਮ ਕਰ ਦਿਓ। ਜਿਹਦੇ ਪਹਿਲਾਂ ਮੈਸੇਜ ਆ ਗਿਆ ਜੀ, ਉਹਨੂੰ ਮਿਲ ਜੂ। ਨੀਡਲ ਵਰਕ ਦਾ ਸੂਟ, ਸਾਡਾ ਹੀ ਫੈਬਰਿਕ ਹੈ, ਸਾਡਾ ਹੀ ਵਰਕ ਹੈ। ਅੱਜ ਦੇ ਦਿਨ ਲਈ ਪ੍ਰਾਈਸ ਹੈਗਾ ਸਿਰਫ ਔਰ ਸਿਰਫ 550, ਬਟ ਸਿੰਗਲ ਪੀਸ ਹੈ ਜੀ। ਜਿਹਨੇ ਆਰਡਰ ਕਰ ਲਿਆ, ਮਤਲਬ ਜਿਹਦੀ ਪੇਮੈਂਟ ਪਹਿਲਾਂ ਆ ਗਈ ਜੀ, ਉਹਨੂੰ ਮਿਲ ਜੂਗਾ। ਬਹੁਤ ਹੀ ਨੀਟ ਐਂਡ ਕਲੀਨ ਵਰਕ ਹੈ। 2.5 ਮੀਟਰ ਦੀ ਸ਼ਰਟ ਹੈ, 2.5 ਦੀ ਬਾਟਮ। ਹੁਣ ਜਲਦੀ ਜਲਦੀ ਜੀ ਤੁਸੀਂ ਆਪਣਾ ਆਰਡਰ ਬੁੱਕ ਕਰੋ ਤੇ ਜੇ ਇਹ ਡਿਜ਼ਾਈਨ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਤਾਂ ਜਲਦੀ ਜਲਦੀ ਡੀਐਮ ਕਰੋ ਜੀ।